ਸਰ, ਕੀ ਨਾਮ ਆ ਜੀ ਆਪਣਾ?
ਮੇਰਾ ਹੇਮੰਤ ਬੰਸਲ ਜੀ।
ਸੋਨੀ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ? ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ। ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ ਕੁਛ। ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀ ਕਿ ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜਿਹੀ ਹੈ ਕਿ ਜਿਵੇਂ ਮੈਂ ਉਰੇ ਕਮਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਤੇ ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦੇ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ, ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪੈ ਗਈ ਮੰਨ ਕੇ ਚੱਲੋ ਜੀ ਕੰਮ ਵਾਸਤੇ।
ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ, ਇਹ ਤਾਂ ਹੈਗਾ ਹੀ ਹੈ ਜੀ। ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।
ਸਰ, ਕੀ ਨਾਮ ਆ ਜੀ ਆਪਣਾ?
ਮੇਰਾ ਹੇਮੰਤ ਬੰਸਲ ਜੀ।
ਸੋਨੀ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ? ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ। ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ ਕੁਛ। ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀ ਕਿ ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜੀ ਹੈ ਕਿ ਜਿਵੇਂ ਮੈਂ ਉਰੇ ਕਮਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਤੇ ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦੇ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ ਜੀ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪਈ ਹੈ, ਮੈਨੂੰ ਚੱਲੋ ਜੀ ਕੰਮ ਵਾਸਤੇ ਜੀ।
ਜਿੱਥੇ ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ ਇਹ ਤਾਂ ਹੈਗਾ ਹੀ ਹੈ ਜੀ, ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹਿਮੰਤ ਬੰਸਲ ਜੀ।
ਸੁਣੋ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ, ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ। ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ ਕੁਝ। ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀਗੇ, ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜਿਹੀ ਹੈ ਕਿ ਜਿਵੇਂ ਮੈਂ ਉਰੇ ਕਮਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਤੇ ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦੇ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ ਜੀ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪਈ ਹੈ, ਮੈਨੂੰ ਚੱਲੋ ਜੀ ਕੰਮ ਵਾਸਤੇ ਜੀ।
ਜਿੱਥੇ ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ ਇਹ ਤਾਂ ਹੈਗਾ ਹੀ ਹੈ ਜੀ, ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹਿਮੰਤ ਬੰਸਲ ਜੀ।
ਸੁਣੋ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ, ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ।
ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ। ਕੁਛ ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀਗੇ, ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜਿਹੀ ਹੈ ਕਿ ਜਿਵੇਂ ਮੈਂ ਉਰੇ ਕੰਮ ਮੇਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਤੇ ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦੇ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ, ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪੈ ਗਈ, ਮੰਨ ਕੇ ਚੱਲੋ ਜੀ ਕੰਮ ਵਾਸਤੇ।
ਜਿੱਥੇ ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ, ਇਹ ਤਾਂ ਹੈਗਾ ਹੀ ਹੈ ਜੀ, ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹੇਮੰਤ ਬੰਸਲ ਜੀ।
ਸੁਣੋ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ? ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ। ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ। ਕੁਛ ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀਗੇ, ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜਿਹੀ ਹੈ ਕਿ ਜਿਵੇਂ ਮੈਂ ਉਰੇ ਕੰਮ ਮੇਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਤੇ ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦੇ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ, ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪੈ ਗਈ, ਮੰਨ ਕੇ ਚੱਲੋ ਜੀ ਕੰਮ ਵਾਸਤੇ।
ਜਿੱਥੇ ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ, ਇਹ ਤਾਂ ਹੈਗਾ ਹੀ ਹੈ ਜੀ। ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।